Hoshiarpur 'ਚ ਚੋਰੀ ਦੀਆਂ ਘਟਨਾਵਾਂ 'ਚ ਹੋ ਰਹੇ ਲਗਾਤਾਰ ਇਜ਼ਾਫੇ ਨੇ ਲੋਕਾਂ 'ਚ ਸਹਿਮ ਦਾ ਮਾਹੌਲ ਪੈਦਾ ਕੀਤਾ ਹੋਇਆ ਹੈ। ਇੱਕ ਵਾਰ ਮੁੜ ਚੋਰੀ ਦੀ ਤਾਜ਼ਾ ਘਟਨਾ Hoshiarpur ਚਿੰਤਪੂਰਨੀ ਰੋੜ 'ਤੇ ਪੈਂਦੇ ਪਿੰਡ ਕੋਟਲਾ ਗੌਸਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਬੀਤੀ ਰਾਤ ਚੋਰਾਂ ਵੱਲੋਂ ਇੱਕ ਸੀਮਟ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦਾ ਹੋਇਆ ਦੁਕਾਨ 'ਚੋਂ 130 ਬੋਰੀਆਂ ਸੀਮਟ ਦੀਆਂ ਚੋਰੀਆਂ ਕਰ ਲਈਆਂ ਤੇ ਫਰਾਰ ਹੋ ਗਏ। ਚੋਰੀ ਨਾਲ ਦੁਕਾਨ ਮਾਲਕ ਦਾ 60,000 ਰੁਪਏ ਦਾ ਨੁਕਸਾਨ ਹੋਇਆ ਹੈ।
ਕੀ ਨਾਮ ਹੈ ਤੁਹਾਡਾ?
ਸਮੀਰ ਗੁਪਤਾ।
ਕਿਹੜੀ ਜਗ੍ਹਾ ਰਹਿੰਦੇ ਹੋ?
ਨਈ ਆਬਾਦੀ।
ਠੀਕ ਹੈ, ਕਿਸ ਚੀਜ਼ ਦੀ ਦੁਕਾਨ ਹੈ ਤੇ ਕਿਹੜੀ ਜਗ੍ਹਾ ਦੁਕਾਨ ਹੈ?
ਕੋਟਲਾ ਗੌਂਸਪੁਰ ਸੀਮਟ ਸਰੀਏ ਦੀ।
ਠੀਕ ਹੈ ਜੀ, ਤੇ ਕੀ ਵਾਕਿਆ ਹੋਇਆ ਤੁਹਾਡੇ ਇੱਥੇ?
ਸੁਬਹ ਆ ਕੇ ਸ਼ੋਪ ਦੇਖੀ ਆ ਤੇ ਤਾਲੇ ਟੁੱਟੇ ਹੋਏ ਸੀ ਤੇ ਕੈਮਰਾ ਸਾਰੇ ਟੁੱਟੇ ਹੋਏ ਸੀਗੇ, ਤੇ ਜਦੋਂ ਸ਼ਟਰ ਚੱਕ ਕੇ ਦੇਖਿਆ ਤਾਂ 130 ਬੋਰੀਆਂ ਸੀਗੀਆਂ ਨੇ ਵਿੱਚ।
ਗਾਇਬ ਸੀਗੀਆਂ?
ਹਾਂਜੀ।
ਠੀਕ ਹੈ, ਕਿਸ ਚੀਜ਼ ਦਾ ਕੰਮ ਹੈ ਆਪਣਾ?
ਸੀਮਟ ਸਰੀਆ, ਬਿਲਡਿੰਗ ਮਟੀਰੀਅਲ, ਬਿਜਲੀ ਦਾ ਸਮਾਨ, ਸੈਂਟਰੀ ਵਗੈਰਾ ਸਭ ਕੁਝ ਹੀ ਹੈਗਾ।
ਤੇ ਰਾਤ ਕਿੰਨੇ ਵਜੇ ਗਏ ਸੀ ਦੁਕਾਨ ਬੰਦ ਕਰਕੇ?
ਰਾਤ ਨੂੰ ਮੈਂ 8 ਵਜੇ।
ਠੀਕ ਹੈ, ਤੇ ਕਦੋਂ ਲੱਗਿਆ ਚੋਰੀ ਬਾਰੇ ਪਤਾ?
ਮਾਰਨਿੰਗ ਸਵੇਰੇ 9 ਵਜੇ।
ਜਦੋਂ ਆਏ ਆ ਤਾਂ?
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਫਿਰ?
ਨੁਕਸਾਨ 160,000 ਦਾ ਹੋ ਗਿਆ ਜੀ।
ਕਿੰਨਾ?
60,000 ਦਾ।
ਕਿੰਨੀਆਂ ਬੋਰੀਆਂ ਲੈ ਕੇ ਗਏ?
130।
130 ਬੋਰੀਆਂ।
ਹਾਂਜੀ।
ਤੇ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਸਦਰ।
ਕੰਪਲੇਂਟ ਲਿਖਾਤੀ ਸੀ?
ਮਾਰਨਿੰਗ ਆਏ ਸੀ, ਕਹਿੰਦੇ ਰਿਟਰਨ ਕੰਪਲੇਂਟ ਦੇ ਜਾਓ, ਉਹ ਦੇ ਦਿੰਦੇ ਆ।
ਦਿੱਤੀ ਕਿ ਨਹੀਂ?
ਨਹੀਂ, ਦੇਣੀ ਹੈ ਜੀ ਹਾਲੇ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਕਿ ਚੋਰਾਂ ਨੂੰ ਪਕੜਿਆ ਜਾਵੇ, ਇਹਦਾ ਹੌਸਲੇ ਬੜੇ ਬੁਲੰਦ ਆ ਉਹਨਾਂ ਦੇ। 130 ਬੋਰੀਆਂ ਮੱਕੀ ਕਿਸੇ ਗੱਡੀ 'ਚ ਹੀ ਜਾ ਸਕਦੇ ਆ, ਤੇ ਕਾਫੀ ਦੇਰ ਦਾ ਕੰਮ ਹੈ, ਪੈਟਰੋਲਿੰਗ ਨਹੀਂ ਹੋ ਰਹੀ ਤਾਂ ਹੀ ਇੰਨੀ ਵੱਡੀ ਵਾਰਦਾਤ ਹੋ ਗਈ ਹੈ।
ਤੁਹਾਡੇ ਇਸ ਇਲਾਕੇ 'ਚ ਪੈਟਰੋਲਿੰਗ ਹੁੰਦੀ ਹੈ ਪੁਲਿਸ ਦੀ ਕਿ ਨਹੀਂ? ਕਿਤੇ ਦੇਖਿਆ ਪੁਲਿਸ ਵਾਲੇ ਗਸ਼ਤ ਕਰਦੇ ਇੱਧਰ ਕਿਤੇ?
ਮਾਰਨਿੰਗ ਤਾਂ ਹੁੰਦੀ ਆ ਤੇ ਪਰ ਰਾਤ ਨੂੰ ਤਾਂ ਪਤਾ ਨਹੀਂ, ਜੇ ਹੁੰਦੀ ਹੋਵੇ ਫਿਰ ਚੋਰੀ ਹੋਣੀ ਨਹੀਂ ਸੀਗੀ।
ਹਾਂ, ਰਾਤ ਤੇ CCTV ਵਗੈਰਾ ਆਈ ਆ ਕੋਈ?
CCTV 'ਚ ਆਏ ਆ ਚੋਰ, ਪਰ ਉਹ ਕੈਮਰੇ ਸਾਰੇ ਉਹਨਾਂ ਨੇ ਪਹਿਲੇ ਲੈ ਗਏ ਨਾਲ ਹੀ।
ਕੈਮਰੇ ਵੀ ਨਾਲ ਹੀ ਲੱਗੇ?
ਹਾਂਜੀ।
ਠੀਕ ਹੈ, ਕਿੰਨੇ ਕੈਮਰੇ ਲੱਗੇ ਗਏ ਨਾਲ?
ਇੱਕ ਕੈਮਰਾ ਲੈ ਗਏ, ਦੋ ਲੱਗੇ ਸੀ, ਇੱਕ ਡਿਸਕਨੈਕਟ ਕਰ ਦਿੱਤਾ ਤਾ ਉਹਨਾਂ ਨੇ।
ਤੇ ਡਿਸਕਨੈਕਟ ਕਿੱਦਾਂ ਕੀਤਾ ਉਹਨਾਂ ਨੇ?
ਡੰਡਾ ਮਾਰ ਕੇ ਲਾਤਾ ਉਹਨਾਂ ਨੇ ਕੈਮਰਾ।
ਤੇ ਕਿੰਨੇ ਚੋਰ ਨਜ਼ਰ ਆ ਰਹੇ ਆ CCTV 'ਚ?
CCTV ਤੇ ਇੱਕੋ ਹੀ ਨਜ਼ਰ ਆ ਰਿਹਾ।
ਤੇ ਲਾਈਟਾਂ ਵਗੈਰਾ ਨਹੀਂ ਲੱਗੀਆਂ ਹੋਈਆਂ ਸੀ ਬਾਹਰ?
ਲਾਈਟਾਂ ਲਾਤੀਆਂ ਉਹਨਾਂ ਨੇ।
ਉਤਾਰਤੀਆਂ ਸੀ?
ਹਾਂਜੀ।
ਤੁਸੀਂ ਦੱਸਦੇ ਹੋ ਕਿ ਨਾਲ ਦੀ ਬਿਲਡਿੰਗ ਦੇ ਕੈਮਰੇ ਵੀ ਉਹ
ਹਾਂਜੀ, ਨਾਲ ਦੀ ਬਿਲੋ ਬਿਲਡਿੰਗ ਆ, ਉਹਦੇ ਵੀ ਕੈਮਰੇ ਡਾਊਨ ਕੀਤੇ ਤੇ ਉਹਨਾਂ ਨੇ।
ਠੀਕ ਹੈ, ਉਹ ਵੀ ਤੁਹਾਡੇ।
ਪੂਰੀ ਪਲੈਨਿੰਗ ਕਰਕੇ ਆਏ ਦੇ ਆ।
ਠੀਕ ਹੈ ਜੀ, ਤੇ CCTV 'ਚ ਕਿੰਨੇ ਬੰਦੇ ਨਜ਼ਰ ਆ ਰਹੇ ਆ?
CCTV 'ਚ ਇੱਕੋ ਹੀ ਆ ਰਿਹਾ ਜੀ, ਜਿਹੜਾ ਕੈਮਰਾ ਡਾਊਨ ਕਰ ਰਿਹਾ।
ਤੇ ਤੁਹਾਡੀ ਸ਼ੋਪ ਤੇ ਕਿੰਨੇ ਬੰਦੇ ਕੰਮ ਕਰਦੇ?
ਸ਼ੋਪ 'ਤੇ ਚਾਰ ਬੰਦੇ ਜੀ।
ਕਿਸੇ ਤੇ ਕੋਈ ਸ਼ੱਕ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ ਕਰਕੇ ਚਲੋ ਬਾਹਰ ਕੋਈ ਕੱਢਿਆ ਹੋਵੇ ਕੰਮ ਤੋਂ?
ਨਹੀਂ, ਕੋਈ ਨਹੀਂ, ਕੋਈ ਇੱਦਾਂ ਦਾ ਹੈ ਨਹੀਂ।
ਕਿਸ ਤਰ੍ਹਾਂ ਵੇਖਦੇ ਹੋ ਕਿ Hoshiarpur ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਬਹੁਤ ਵੱਧ ਰਹੀਆਂ ਜੀ?
ਇਹ ਤਾਂ ਜੀ ਸਰਕਾਰ ਨੂੰ ਚਾਹੀਦਾ ਵਾ, ਪੁਲਿਸ ਨੂੰ ਚਾਹੀਦਾ ਚੋਰਾਂ ਨੂੰ ਠੱਲ੍ਹ ਪਾਵੇ, ਤੇ ਉਹ ਬਿਲਕੁਲ ਨਹੀਂ ਕਰ ਰਹੇ।
ਪੁਲਿਸ ਫਲੈਗ ਮਾਰਚ ਵੀ ਕਰਦੀ ਹੈ, ਕਹਿੰਦੇ ਅਸੀਂ ਪਹਿਰੇ ਵੀ ਲਾਉਂਦੇ ਹਾਂ, ਗਸ਼ਤ ਵੀ ਵਧਾਉਂਦੇ ਹਾਂ, ਪਰ ਚੋਰ।
ਫਲੈਗ ਮਾਰਚ ਤਾਂ ਆਪਣੇ ਲਈ ਕਰਦੀ ਆ, ਲੋਕਾਂ ਲਈ ਹੋਵੇ ਤਾਂ ਕੋਈ ਚੋਰੀਆਂ ਨਾ ਹੋਣ। ਰੋਜ਼ ਹੀ ਨਵੀਂ ਚੋਰੀ ਹੁੰਦੀ ਹੈ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਕਿ ਚੋਰ ਜਲਦੀ ਤੋਂ ਜਲਦੀ ਪਕੜੇ ਜਾਣ।